ਕਿੰਨਾ ਵਧੀਆ ਬੋਲ ਕੇ ਗਏ ਹੋ, ਮਿਲੇ ਵੀ ਉਹਨਾਂ ਨੂੰ, ਹਾਲ ਚਾਲ ਪੁੱਛਿਆ, ਬਿਲਕੁਲ ਠੀਕ ਨੇ।
ਪਰ ਉਹ ਦੁਬਾਰਾ ਐਡਮਿਟ ਹੋ ਗਏ ਨਾ ਉੱਥੇ ਹਸਪੀਟਲ।
ਵਿਰੋਧੀ ਤੰਜ ਕੱਸ ਰਹੇ, ਉਹ ਵਿਰੋਧੀ ਤੰਜ ਕੱਸ ਰਹੇ।
ਨਹੀਂ, ਉਹ ਬੀਪੀ ਦੁਬਾਰਾ ਵੀ ਉਹਨਾਂ ਦਾ ਥੱਲੇ ਉੱਤੇ ਹੋਇਆ ਤੇ ਤਾਂ ਦੁਬਾਰਾ ਉਹ ਗਏ ਫੇਰ। ਹਾਂ,
ਪਰ ਕਾਰਨ ਕੀ ਹੈ ਦੁਬਾਰਾ? ਪਰ ਵਿਰੋਧੀ ਦੇ ਸਵਾਲ ਕਰ ਰਹੇ ਨੇ ਕਿ ਕੀ ਚੱਕਰ ਹੈ, ਹਸਪੀਟਲ ਤੋਂ ਹੋ ਗਏ ਇੱਥੇ ਆਏ, ਫਿਰ ਹਸਪੀਟਲ ਚਲੇ ਗਏ।
ਸਰ ਉਹ ਡਾਕਟਰਾਂ ਨੂੰ ਪੁੱਛ ਕੇ ਆਏ ਸੀਗੇ, ਦਵਾਈ ਲੈ ਕੇ ਆਏ ਸੀਗੇ ਤੇ ਡਾਕਟਰਾਂ ਨੇ ਉਹਨਾਂ ਨੂੰ ਕਿਹਾ ਸੀ ਤੁਸੀਂ ਦੁਬਾਰਾ ਵਾਪਸੀ ਤੇ ਫਿਰ ਆ ਜਾਓ। ਉਹ ਦੁਬਾਰਾ ਚਲੇ ਗਏ, ਜਿੰਨਾ ਚਿਰ ਨਹੀਂ ਇੱਕ ਦੋ ਦਿਨ ਠੀਕ ਨਹੀਂ ਹੋਣਗੇ ਉਹ ਦਵਾਈ ਲੈ ਕੇ ਵਾਪਸ ਆ ਜਾਣਗੇ। ਗੱਲ ਕੀ ਦਿੱਕਤ
ਧਾਲੀਵਾਲ ਸਾਹਿਬ, ਅਕਸਰ ਹੀ ਦੇਖਿਆ ਗਿਆ ਜਦੋਂ ਸੀਐਮ ਸਾਹਿਬ ਫੋਰਟਿਸ ਹਸਪਤਾਲ ਜਾਂ ਕਿਸੇ ਵੀ ਹਸਪਤਾਲ ਦਾਖਲ ਹੁੰਦੇ ਨੇ ਤਾਂ ਇਹ ਦੇਖਣ ਨੂੰ ਮਿਲਦਾ ਹੈ ਕਿ ਸੀਐਮ ਨਵੇਂ ਆ ਰਹੇ ਨੇ, ਦੋ ਡੀ ਡਿਪਟੀ ਸੀਐਮ ਲੱਗ ਰਹੇ ਨੇ, cabinet ਦਾ ਫੇਰ ਬਦਲ ਹੋ ਰਿਹਾ ਹੈ।
ਐਸ
ਤੁਹਾਡੇ ਵਿਰੋਧੀ ਜਿਹੜੇ ਨੇ, ਤੁਸੀਂ ਵੀ ਉਹਨਾਂ ਦੇ ਨਾਲ ਰਹੇ ਹੋ, ਉਹੀ ਸੇਮ ਗੱਲਾਂ ਕਰਦੇ।
ਉਹ ਸਭ ਸਭ ਇਹ ਵਿਰੋਧੀਆਂ ਦੇ ਜਿਹੜੇ ਸੁਪਨੇ ਆ, ਉਹਨਾਂ ਨੂੰ ਭਗਵੰਤ ਮਾਨ ਡਰਾਉਂਦਾ।
ਕਹਿੰਦੇ ਤੁਸੀਂ ਵੀ ਹੋ ਡਿਪਟੀ ਸੀਐਮ ਜੀ।
ਉਹਦਾ ਉਹ ਜਾਣਦੇ ਯਾਰ ਆ ਮਾੜਾ ਜਿੱਥੇ ਮੈਂ ਬੈਠਾ ਨਾ, ਇਦਾਂ ਦੀ ਕੋਈ ਗੱਲ ਨਹੀਂ।
ਨਹੀਂ, ਠੀਕ ਹੈ,
ਦੇਖੋ ਨਾ ਇਦਾਂ ਕਦੀ ਹੋਇਆ। ਸਿਹਤ ਜਿਹੜੀ ਆ ਉਹ ਤੁਹਾਡੀ ਵੀ ਖਰਾਬ ਹੋ ਸਕਦੀ ਆ, ਮੇਰੀ ਵੀ ਖਰਾਬ ਹੋ ਸਕਦੀ ਆ, ਕਿਸੇ ਬੰਦੇ ਦੀ ਵੀ ਖਰਾਬ ਹੋ ਸਕਦੀ।
ਠੀਕ ਹੈ।
ਸਿਹਤ ਦੇ ਅੱਗੇ, ਬਿਮਾਰੀ ਦੇ ਅੱਗੇ ਕਿਸੇ ਦਾ ਵੱਸ ਦੀ ਗੱਲ ਨਹੀਂ। ਜੇ ਉਹ ਥੋੜੇ ਬਹੁਤੇ ਢਿੱਲੇ ਹੋਏ ਤੇ ਫੋਰੈਸਟ ਹਸਪਤਾਲ ਚਲੇ ਗਏ, ਆਪਣਾ ਇਲਾਜ ਕਰਾ ਕੇ ਵਾਪਸ ਆ ਜਾਣਗੇ, ਕਿੰਨੀ ਕੁ ਵੱਡੀ ਗੱਲ ਹੈ? ਕੋਈ ਇੰਨੀ ਵੱਡੀ ਗੱਲ ਨਹੀਂ।
ਪਰ ਦੋ ਡਿਪਟੀ ਸੀਐਮ ਬਣ ਰਹੇ ਨੇ ਜੀ, ਇਹਦੇ ਤੇ ਬੜਾ ਅੱਜਕੱਲ ਚੱਲ ਰਿਹਾ ਸੋਸ਼ਲ ਮੀਡੀਆ ਤੇ ਜੀ।
ਉਹ ਸਭ ਤੁਹਾਡਾ ਸੋਸ਼ਲ ਮੀਡੀਆ ਕਹਿਣ ਡਿਆ ਬਣ ਡਿਆ, ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ, ਨਾ ਕਿਸੇ ਮੈਂ ਮੀਟਿੰਗ ਦੇ ਵਿੱਚ ਇੱਦਾਂ ਦੀ ਗਿਆ ਜਿੱਥੇ ਇੱਦਾਂ ਦਾ ਫੈਸਲਾ ਹੋਇਆ ਹੋਵੇ। ਪਰ ਇਹ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਚੱਲਦੀਆਂ ਉਹ ਮੈਂ ਵੀ ਦੇਖੀਆਂ, ਪਰ ਮੈਨੂੰ ਕਿਸੇ ਨੇ ਨਹੀਂ ਦੱਸਿਆ।
ਨਹੀਂ, ਪਰ ਤੁਹਾਡੀ ਪਾਰਟੀ ਲੈਵਲ ਤੇ ਡਿਪਟੀ ਸੀਐਮ ਬਣ ਰਹੇ ਨੇ ਜੀ ਕੋਈ?
ਨਹੀਂ ਨਹੀਂ, ਕੋਈ ਇੱਦਾਂ ਦੀ ਮੈਨੂੰ ਨਹੀਂ ਕਿਸੇ ਨੇ ਦੱਸਿਆ, ਕੋਈ ਇੱਦਾਂ ਦੀ ਗੱਲ।
ਕਹਿੰਦੇ cabinet 'ਚ ਵੀ ਫੇਰ ਬਦਲ ਹੋ ਰਿਹਾ, ਤਿੰਨ ਨਵੇਂ।
ਮੈਂ ਕਿਹਾ ਸਭ ਕੁਝ ਸੋਸ਼ਲ ਮੀਡੀਆ ਕਰੀ ਜਾਂਦਾ, ਪਤਾ ਨਹੀਂ ਕਿੱਥੇ ਕਿੱਥੇ ਬਦਲ ਕਰੀ ਜਾਂਦਾ।
ਕਹਿੰਦੇ ਕੱਲ ਮੀਟਿੰਗ ਵੀ ਹੋਈ, ਚਾਰ ਵਿਧਾਇਕ ਦਲ ਦੀ ਮੀਟਿੰਗ ਵੀ ਹੋਈ ਮੋਗੇ।
ਨਹੀਂ ਨਹੀਂ, ਮੀਟਿੰਗ ਜਿਹੜੀ ਹੋਈ ਉਹ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਹੋਈ।
ਹੂੰ
ਸਾਡੇ ਸਾਰੇ ਐਮਐਲਏ ਸਾਹਿਬਾਨ ਸੀਗੇ, ਸਾਡੇ ਹਲਕਾ ਇੰਚਾਰਜ ਸੀਗੇ, ਸਾਡੇ ਮੰਤਰੀ ਸਾਹਿਬਾਨ ਸੀਗੇ। ਉਹ ਸਾਡੀ ਮੀਟਿੰਗ ਹੋਈ ਕਿ ਪਾਰਟੀ ਨੂੰ ਪਿੰਡਾਂ ਦੇ ਵਿੱਚ ਕਿੱਦਾਂ ਮਜ਼ਬੂਤ ਕਰਨਾ, ਇੰਨੀ ਗੱਲ ਸੀ।
ਧਾਲੀਵਾਲ ਸਾਹਿਬ, ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਤੁਸੀਂ ਦੇਖਿਆ ਹੋਣਾ, ਜਿਵੇਂ ਤੁਸੀਂ ਅੱਜ ਅਖਬਾਰਾਂ ਦਾ ਜ਼ਿਕਰ ਕੀਤਾ ਕਿ ਵਿਰੋਧੀਆਂ ਨੂੰ ਪਚ ਨਹੀਂ ਰਿਹਾ ਮੋਗਾ ਰੈਲੀ।
ਹਾਂ,
ਕੱਲ ਉੱਥੇ ਮੁੱਖ ਸਕੱਤਰ ਜਾਂਦੇ ਨੇ, ਡੀਜੀਪੀ ਜਾ ਕੇ ਆਪਣਾ ਜਿਹੜਾ ਬਿਊਰਾ ਨੇ ਉਹ ਦਿੰਦੇ ਨੇ, ਪਰ ਉਹ ਕਹਿ ਰਹੇ ਕਿ ਇਹ ਸੰਵਿਧਾਨ ਦੇ ਉਲਟ ਹੈ। ਇਹ ਕਿਵੇਂ ਅਸੀਂ ਕਿਵੇਂ ਬੈਲੈਂਸ ਕਰ ਸਕਦੇ?
ਦੇਖੋ, ਸਰਕਾਰੀ ਪ੍ਰੋਗਰਾਮ ਸੀਗਾ, ਵਿਰੋਧੀ ਸਮਝਦੇ ਨਹੀਂ, ਉਹ ਐਵੇਂ ਧੱਕੇ ਨਾਲ ਕਹੀ ਜਾਂਦੇ ਕਿ ਆਮ ਆਦਮੀ ਪਾਰਟੀ ਦੀ ਉਹ ਰੈਲੀ ਸੀਗੀ।
ਠੀਕ ਹੈ।
ਸਰ ਸਰਕਾਰੀ ਪ੍ਰੋਗਰਾਮ ਸੀਗਾ। ਸਰਕਾਰੀ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਲੜ ਕੌਣ ਰਿਹਾ ਨਸ਼ਿਆਂ ਦੇ ਖਿਲਾਫ, ਤਿੰਨ ਧਿਰਾਂ, ਨੰਬਰ ਇੱਕ ਪੁਲਿਸ ਪ੍ਰਸ਼ਾਸਨ ਤੇ ਲੋਕ।
ਹੂੰ
ਲੋਕ ਕੌਣ ਨੇ? ਜਿਹੜੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਨੇ। ਡੀਜੀਪੀ ਸਾਹਿਬ ਨੇ ਆਪਣੀ ਰਿਪੋਰਟ ਦਿੱਤੀ, ਚੀਫ ਸੈਕਟਰੀ ਨੇ ਆਪਣਾ ਦੱਸਿਆ ਕਿ ਅਸੀਂ ਕੀ ਕਰ ਰਹੇ ਹਾਂ ਡਰੱਗ ਦੇ ਖਿਲਾਫ।
ਠੀਕ ਹੈ।
ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਉੱਥੇ ਗਏ ਸੀਗੇ, ਉਹਨਾਂ ਉਹਨਾਂ ਦਾ ਵੀ ਤੁਸੀਂ ਸੁਣਿਆ ਕਿ ਕਿੱਦਾਂ ਕੋਠੀਆਂ ਦੇ ਸਰਪੰਚ ਨੂੰ ਦਸ ਲੱਖ ਰੁਪਇਆ ਦੇ ਕੇ ਸਨਮਾਨਿਤ ਕੀਤਾ। ਇਸ ਕਰਕੇ ਵਿਰੋਧੀਆਂ ਦੇ ਇਹਨਾਂ ਦੋਸ਼ਾਂ ਦੇ ਵਿੱਚ ਕੋਈ ਦਮ ਨਹੀਂ। ਉਹ ਬੁਖਲਾਹਟ ਦੇ ਵਿੱਚ ਨੇ, ਉਹ ਦੇਖ ਕੇ ਬੁਖਲਾਹਟ ਦੇ ਵਿੱਚ ਨੇ ਕਿ ਇੰਨੀ ਦੁਨੀਆ ਨਸ਼ਿਆਂ ਦੇ ਵਿਰੁੱਧ ਆਈ, ਇੰਨੇ ਲੋਕ ਆਏ, ਉਹਨਾਂ ਨੇ ਕਦੀ ਇਹ ਸੋਚਿਆ ਵੀ ਨਹੀਂ ਵੀ ਇੱਦਾਂ ਹੋਊਗਾ ਪੰਜਾਬ ਦੇ ਵਿੱਚ।
ਹੂੰ
ਸੋ ਬੜਾ ਚੰਗਾ ਕੱਲ ਕੰਮ ਹੋਇਆ ਕਿ ਪੰਜਾਬ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣ ਕੇ ਉਹਨਾਂ ਨੇ ਦੁਬਾਰਾ ਓਥ ਲਈ ਆ। ਔਰ ਆਹ ਜਿਹੜਾ ਸਾਲ ਆ, ਇਹ ਨਸ਼ਿਆਂ ਦੇ ਖਾਤਮੇ ਦਾ ਸਾਲ ਆ। ਇਹ ਲਾਜ਼ਮੀ ਨਸ਼ਾ ਜਿਹੜਾ ਖਤਮ ਹੋਊਗਾ। ਵਿਰੋਧੀਆਂ ਨੂੰ ਵਿਚਾਰਿਆਂ ਨੂੰ ਬੇਆਰਾਮੀ ਆ, ਉਹਨਾਂ ਨੂੰ ਆਪਣੀ ਚਿੰਤਾ ਪਈ ਆ, ਇੱਧਰ ਉੱਧਰ ਦੇ ਬਿਆਨ ਦਿੰਦੇ। ਮੈਂ ਤੇ ਕਹਿੰਦਾ ਕਿ ਵਿਰੋਧੀ ਇਹ ਤਾਂ ਦੱਸਣ ਉਹਨਾਂ ਨੇ ਕੀ ਕੀਤਾ ਨਸ਼ਿਆਂ ਦੇ ਖਿਲਾਫ। ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਹਨਾਂ ਦੇ ਰਾਜ 'ਚ ਆਏ ਨਸ਼ਾ, ਦੱਸਣ ਕੀ ਕੀਤਾ ਉਹਨਾਂ ਨੇ। ਪੰਜ ਸਾਲ ਕੈਪਟਨ ਆਇਆ, ਦੱਸੇ। ਕਾਂਗਰਸ ਦੀ ਸਰਕਾਰ, ਰਾਣਾ ਰਾਜਾ ਵੜਿੰਗ ਦੱਸੇ ਨਾ, ਬਾਜਵਾ ਦੱਸੇ ਵੀ ਕੀ ਕੀਤਾ। ਤੇ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ, ਮੈਂ ਤੁਹਾਨੂੰ ਦੱਸਦਾ ਕਿ ਲੋਕ ਕਿੰਨੇ ਮਤਲਬ ਜਿਹੜੇ ਕਿੰਨੇ ਐਕਟਿਵ ਨੇ। ਮਤਲਬ ਚੌਦਾਂ ਸੌ ਇਕਹੱਤਰ ਸ਼ਿਕਾਇਤਾਂ ਆਈਆਂ ਪਿਛਲੇ ਸਾਲ 'ਚ ਜਿਹੜੀਆਂ ਲੋਕਾਂ ਨੇ ਕੀਤੀਆਂ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਨੇ। ਕੱਲ੍ਹ ਇੱਕੋ ਦਿਨ ਦੇ ਵਿੱਚ ਸੈਂਤੀ ਮਤਲਬ ਕੰਪਲੇਂਟ ਸੀਗੀਆਂ ਜਿਹੜੀਆਂ ਪਿੰਡਾਂ 'ਚੋਂ ਆਮ ਸਾਡੇ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੇ ਕੀਤੀਆਂ। ਔਰ ਬਾਰਾਂ ਸੌ ਅੱਸੀ ਜਿਹੜਾ ਮਤਲਬ ਜਿਹੜੇ ਕੇਸ ਆ, ਉਹ ਮਤਲਬ ਜਿਹੜੇ ਵੈਰੀਫਾਈ ਕੀਤੇ ਗਏ ਕਿ ਕੌਣ ਬੰਦਾ ਨਸ਼ਾ ਵੇਚਦਾ, ਕੌਣ ਨਹੀਂ ਵੇਚਦਾ। ਔਰ ਤੁਸੀਂ ਦੇਖ ਲਓ ਕਿ ਚੁਹੱਤਰ ਬੰਦੇ ਜੇਲ੍ਹ 'ਚ ਗਏ, ਦੋ ਸੌ ਸਤਾਈ ਐਫ ਆਈ ਆਰਾਂ ਹੋਈਆਂ, ਤਿੰਨ ਸੌ ਚੌਂਤੀ ਬੰਦੇ ਗ੍ਰਿਫਤਾਰ ਹੋਏ। ਇਹ ਵਿਲੇਜ ਡਿਫੈਂਸ ਕਮੇਟੀਆਂ ਦੀ ਕੰਟਰੀਬਿਊਸ਼ਨ ਆ, ਇਹਨਾਂ ਨੂੰ ਸਮਝਣਾ ਚਾਹੀਦਾ। ਉਹ ਜਿਹੜੇ ਲੋਕ ਹੈ, ਉਹ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਸੀਗੇ ਸਰ।
ਆਮ ਆਮ ਆਦਮੀ ਪਾਰਟੀ ਦੀ ਤਰਜ਼ ਦੇ ਉੱਤੇ ਹੀ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਕਾਦੀਆਂ 'ਚ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ। ਉਹ ਕਹਿੰਦੇ ਆ ਕਿ ਸੁਖਬੀਰ ਲਿਆਓ ਪੰਜਾਬ ਬਚਾਓ, ਇੱਕ ਪਹਿਲੀ ਰੈਲੀ ਹੈ। ਕਿਵੇਂ ਦੇਖ ਰਹੇ ਹੋ ਇਸ ਨੂੰ?
ਨਾ ਕੋਈ ਨਹੀਂ ਜਾਣਾ ਚਾਹੀਦਾ ਲੋਕਾਂ ਦੀ ਕਚਹਿਰੀ 'ਚ, ਲੋਕ ਫੈਸਲਾ ਕਰਨਗੇ। ਲੋਕਾਂ ਨੇ ਬਾਈ 'ਚ ਵੀ ਫੈਸਲਾ ਕੀਤਾ, ਲੋਕਾਂ ਨੇ ਚੌਵੀ 'ਚ ਵੀ ਕੀਤਾ, ਲੋਕਾਂ ਨੇ ਹੁਣੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ 'ਚ ਵੀ ਕੀਤਾ।
ਉਹ ਕਹਿੰਦੇ
ਲੋਕ ਲੋਕ ਫੈਸਲਾ ਕਰਦੇ ਆ।
ਉਹ ਕਹਿੰਦੇ ਗੈਂਗਸਟਰਵਾਦ ਖਤਮ ਕਰਨਾ ਜੀ।
ਉਹ ਗੈਂਗਸਟਰਾਂ ਦੇ ਵਿਆਹਾਂ ਤੇ ਜਾਣਦੇ ਆ, ਗੈਂਗਸਟਰਾਂ ਨੂੰ ਟਿਕਟਾਂ ਦੇਣ ਦੇ ਆ। ਪਹਿਲਾਂ ਗੈਂਗਸਟਰ ਪ੍ਰਤੀ ਆਪਣੀ ਨੀਤੀ ਦਾ ਕਲੀਅਰ ਕਰੇ ਅਕਾਲੀ ਦਲ। ਉਹ ਗੈਂਗਸਟਰਾਂ ਨੂੰ ਤਾਂ ਟਿਕਟਾਂ ਦਿੰਦੇ ਆ, ਗੈਂਗਸਟਰਾਂ ਦੇ ਵਿਆਹਾਂ 'ਚ ਜਾ ਕੇ ਨੱਚਦੇ ਆ ਉਹ। ਇਸ ਕਰਕੇ ਉਹਨਾਂ ਦੀ ਕਹਿਣੀ ਤੇ ਕਰਨੀ 'ਚ ਬੜਾ ਫਰਕ ਹੈ। ਇਸ ਕਰਕੇ ਅਕਾਲੀ ਦਲ ਜਿਹੜੀ ਮਰਜ਼ੀ ਮੀਟਿੰਗ ਕਰ ਲੇ, ਜਿਹੜੀ ਮਰਜ਼ੀ ਰੈਲੀ ਕਰ ਲੇ, ਹੁਣ ਕੋਈ ਉਹਨਾਂ ਨੂੰ ਨਹੀਂ ਪੁੱਛਦਾ ਪੰਜਾਬ ਦੇ ਵਿੱਚ, ਭਾਵੇਂ ਜੋ ਮਰਜ਼ੀ ਹੋਵੇ।
ਅੱਛਾ, ਇੱਕ ਸਵਾਲ ਹੈ, ਕੱਲ ਹੁਣ ਕਹਿੰਦੇ ਖਾਲੀ ਕੁਰਸੀਆਂ ਸੀ, ਕੱਲ
ਧਾਲੀਵਾਲ ਸਾਹਿਬ, ਵਿਲੇਜ ਡਿਫੈਂਸ ਕਮੇਟੀਆਂ ਵੀ ਕੰਮ ਕਰ ਰਹੀਆਂ ਜੀ।
ਹਾਂਜੀ,
ਕਹਿੰਦੇ ਕਿ ਖਾਲੀ ਕੁਰਸੀਆਂ ਉੱਥੇ ਹੈਗੀਆਂ ਸੀ। ਸੁਖਪਾਲ ਖਹਿਰਾ ਨੇ ਵੀਡੀਓ ਵੀ ਬਣਾਈ ਹੈ ਕਿ ਕੋਈ ਸੁਣਨ ਹੀ ਨਹੀਂ ਆਇਆ ਕਹਿੰਦੇ ਰੈਲੀ।
ਜੇ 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 ਇਹਨਾਂ ਲੋਕਾਂ ਦੀ ਸੁਣੇ ਨਾ, ਜਿਹੜੀਆਂ ਖਾਲੀ ਖਾਲੀ ਕੁਰਸੀਆਂ ਦੀ ਜੇ ਮੀਟਿੰਗ ਅਜੇ ਸ਼ੁਰੂ ਨਹੀਂ ਹੋਈ, ਤੁਸੀਂ ਪਹਿਲਾਂ ਜਾ ਕੇ ਬਣਾ ਦੋਗੇ। ਤੁਹਾਨੂੰ ਸਾਰੇ ਹੀ ਸੋਸ਼ਲ ਮੀਡੀਆ ਦੇ ਉੱਤੇ, ਪੰਜਾਬ ਦੇ ਸਾਡੇ ਪੇਜਾਂ ਦੇ ਉੱਤੇ, ਤੁਸੀਂ ਵੱਖ ਵੱਖ ਅਖਬਾਰਾਂ ਦੇ ਜਿਹੜੀਆਂ ਫੋਟੋ ਲੱਗੀਆਂ ਉਹ ਦੇਖੋ। ਜਿਹੜਾ ਰੈਲੀ ਦੇ ਵਿੱਚ ਜਿਹੜਾ ਪੈਰ ਧਰਨ ਨੂੰ ਥਾਂ ਨਹੀਂ ਸੀਗਾ ਇਹ ਬੰਦਿਆਂ ਦੇ, ਉਹ ਬੇਟਾਈਮੀਆਂ ਬਣਾ ਕੇ ਪਾ ਲੈਂਦੇ ਆ ਕਿ ਲਓ ਜੀ ਇੱਥੇ ਕੋਈ ਆਇਆ ਹੀ ਨਹੀਂ ਜੀ, ਇੱਥੇ ਕੋਈ ਹੋਇਆ ਹੀ ਨਹੀਂ ਜੀ। ਉਹ ਦੇਖਦੇ ਨਹੀਂ ਸਰ।
ਨਹੀਂ, ਉਹ ਸੁਖਪਾਲ ਖਹਿਰਾ ਕਹਿ ਰਹੇ ਨੇ ਕਿ ਪਿੱਛੇ ਕੇਜਰੀਵਾਲ ਹੋਣਾਂ ਦੀ ਆਵਾਜ਼ ਚੱਲ ਰਹੀ ਹੈ ਤੇ ਕੁਰਸੀਆਂ ਖਾਲੀ ਨੇ।
ਉਹ ਸਰ ਮੈਂ ਕਹਿੰਦਾ ਕਿ ਬਾਬੇ ਦੀ ਕਿਰਪਾ ਸੋਸ਼ਲ ਮੀਡੀਆ ਦੇ ਉੱਤੇ ਇਹ ਜਿਹੜਾ ਇਹ ਜਿਹੜੀਆਂ ਵੀਡੀਓ ਬਣਾਉਂਦੇ ਆ, ਇਹ ਕਿੱਦਾਂ ਬਣਾਉਂਦੇ ਆ ਸਰ ਮੇਰੇ ਨਾਲੋਂ ਤੁਹਾਨੂੰ ਜ਼ਿਆਦਾ ਪਤਾ ਹੈ, ਪਰ ਮੈਂ ਲੋਕਾਂ ਤੇ ਯਕੀਨ ਕਰਦਾ। ਮੈਂ ਵੀ ਉਸ ਮੀਟਿੰਗ ਦੇ ਮੈਂ ਸਟੇਜ ਦੇ ਉੱਤੇ ਬੈਠਾ ਸੀਗਾ, ਮੈਂ ਸਾਹਮਣੇ ਬੈਠੇ ਹਜ਼ਾਰਾਂ ਲੋਕ ਜਿਹੜੇ ਆ ਆਪਣੀਆਂ ਅੱਖਾਂ ਨਾਲ ਵੇਖੇ ਆ। ਚੰਗੀ ਤਰ੍ਹਾਂ ਵੇਖੋ ਸਰ, ਅੱਖਾਂ ਨਾਲ ਵੇਖੋ, ਅੱਖਾਂ ਨਹੀਂ ਕੰਮ ਕਰਦੀਆਂ ਇਹਨਾਂ ਦੀਆਂ, ਇਹਨਾਂ ਦੀ ਅੱਖਾਂ ਕੰਮ ਕਰਦੇ, ਇਹਨਾਂ ਨੂੰ ਦਿਸੇ ਕਿ ਉੱਥੇ ਵਿਲੇਜ ਡਿਫੈਂਸ ਕਮੇਟੀ ਦੇ ਹਜ਼ਾਰਾਂ ਬੰਦੇ ਸੀਗੇ। ਪੰਜਾਬ ਦੇ ਹਰ ਪਿੰਡ ਚੋਂ ਦਸ ਬੰਦੇ ਆਏ ਸੀਗੇ ਹਰ ਪਿੰਡ ਦੇ ਵਿੱਚੋਂ।
ਪਰ ਉਹ ਕਹਿੰਦੇ ਸਰਕਾਰੀ ਬੱਸਾਂ ਦਾ ਬੜਾ ਇਸਤੇਮਾਲ ਕੀਤਾ ਗਿਆ, ਲੋਕਾਂ ਨੂੰ ਬੱਸਾਂ ਨਹੀਂ ਮਿਲੀਆਂ।
ਉਹ ਸਰ ਉਹਨਾਂ ਦੀ ਸਰ ਮੇਰੀ ਗੱਲ ਸੁਣੋ,
ਨਹੀਂ, ਕੱਲ ਵੈਸੇ ਬੱਸ ਸਟੈਂਡ ਤੇ ਕੀ
ਬੀਬੀਆਂ ਬਹੁਤ
ਉਹ ਉਹਨਾਂ ਨੂੰ ਮੇਰੀ ਗੱਲ ਸੁਣੋ, ਉਹਨਾਂ ਨੂੰ ਵਿਚਾਰਿਆਂ ਨੂੰ ਅਜੇ ਦੋ ਚਾਰ ਦਿਨ ਨੀਂਦ ਨਹੀਂ ਆਉਣੀ, ਤੁਸੀਂ ਐਵੇਂ ਨਾ ਤੰਗ।
ਨਹੀਂ ਨਹੀਂ, ਪਰ ਰਿਐਲਿਟੀ ਹੈ, ਕੱਲ ਬੱਸ ਸਟੈਂਡ ਤੇ ਬੱਸਾਂ ਨਹੀਂ ਮਿਲੀਆਂ ਲੋਕਾਂ ਨੂੰ, ਸਵਾਰੀਆਂ ਖੱਜਲ ਖੁਆਰ ਹੋਈਆਂ।
ਉਹ ਜੇ ਥੋੜਾ ਬਹੁਤਾ ਅੱਗੇ ਪਿੱਛੇ ਹੋ ਗਿਆ ਤਾਂ ਕੋਈ ਏਡੀ ਗੱਲ ਨਹੀਂ, ਪਰ ਮੈਂ ਇਹਨਾਂ ਨੂੰ ਕਹਿੰਦਾ ਵਿਰੋਧੀਆਂ ਨੂੰ ਕਿ ਮਾਲਕੋ ਥੋੜਾ ਜਿਹਾ ਸ਼ਾਂਤ ਰਹੋ, ਸ਼ਾਂਤ ਰਹੋ। ਆ ਸਤਾਈ ਚ ਆ ਗਿਆ ਕੰਮ ਯਾਰ, ਕੰਮ ਤੇ ਆ ਗਿਆ, ਖੜਾ ਗਾੜੀ ਕੰਮ ਤੇ।
ਧਾਲੀਵਾਲ ਧਾਲੀਵਾਲ ਸਾਹਿਬ, ਬੇਸ਼ੱਕ ਵਿਲੇਜ ਡਿਫੈਂਸ ਕਮੇਟੀਆਂ ਵਧੀਆ ਕੰਮ ਕਰ ਰਹੀਆਂ, ਸਰਕਾਰ ਵੀ ਕਰ ਰਹੀ, ਪੁਲਿਸ ਵੀ ਕਰ ਰਹੀ ਹੈ, ਪਰ ਕੁਝ ਪਿੰਡ ਉਂਗਲਾਂ ਤੇ ਗਿਣਾ ਸਕਦੇ ਹੋ, ਗੁਮਾਨਪੁਰਾ, ਬਾਸਰ ਕੇ ਭੈਣੀ, ਬਾਸਰ ਗਿੱਲਾ, ਅਟਾਰੀ ਦੇ ਕਈ ਪਿੰਡ ਸ਼ਰੇਆਮ ਨਸ਼ਾ ਵਿਕ ਰਿਹਾ ਜੀ।
ਮੈਂ ਸਰ ਮੈਂ ਤਾਂ ਤੁਹਾਨੂੰ ਕਹਿ ਦਿਆਂ ਕਿ ਇਹ ਤੁਸੀਂ ਸੱਤ ਪਿੰਡ ਗਿਣੇ ਆ, ਬਾਕੀ ਅੰਮ੍ਰਿਤਸਰ ਦਾ ਜਿਹੜਾ ਸੱਤ ਸੌ ਪਿੰਡ ਆ ਉਹਦੀ ਜੇ ਗਿਣਿਆ
ਸਰ
ਸਰ ਤੁਸੀਂ ਸੱਤ ਪਿੰਡ, ਮੈਂ ਮੰਨ ਲਿਆ ਤੁਹਾਡੀ ਗੱਲ ਕਿ ਉੱਥੇ ਹੋ ਸਕਦਾ ਜੇ ਕੋਈ ਵੇਚਦਾ ਹੋਵੇ, ਪਰ ਜਿਹੜਾ ਸੱਤ ਸੌ ਪਿੰਡ ਕਲੀਅਰ ਕਰਤਾ ਉਹ
ਧਾਲੀਵਾਲ ਸਾਹਿਬ,
ਨਹੀਂ, ਉਹ ਤਾਂ ਦੱਸਣਾ ਦੱਸਣਾ ਤੁਹਾਨੂੰ ਫਰਜ਼ ਹੈ
ਹਾਂ
ਧਾਲੀਵਾਲ ਸਾਹਿਬ,
ਨਾ ਵੀ ਉੱਥੇ ਵੀ ਥੋੜਾ ਜਿਹਾ ਟਾਰਗੇਟ ਤੁਸੀਂ ਰੱਖੋ।
ਨਾ ਨਾ ਉੱਥੇ ਵੀ ਕਰਾਂਗੇ ਅਸੀਂ ਤਾਂ ਸਰ।
ਹਾਂ, ਉੱਥੇ ਟਾਰਗੇਟ ਰੱਖੋ ਥੋੜਾ ਜਿਹਾ
ਇਹੀ ਤੇ ਵਿਲੇਜ ਡਿਫੈਂਸ ਕਮੇਟੀਆਂ ਕਰ ਰਹੀਆਂ, ਜਿੱਥੇ ਜਿੱਥੇ ਦਰਖਾਸਤ ਮਿਲ ਜਾਂਦੀ, ਪਤਾ ਲੱਗ ਜਾਂਦਾ ਕਿ ਇੱਥੇ ਨਸ਼ਾ ਹੈਗਾ, ਉੱਥੇ ਉੱਥੇ ਉਸੇ ਵੇਲੇ ਕਾਰਵਾਈ ਕਰਦੇ।
ਜੀ। ਇੱਕ ਤੁਸੀਂ ਵਿਲੇਜ
ਧਾਲੀਵਾਲ ਸਾਹਿਬ, ਬਿਕਰਮ ਮਜੀਠੀਆ ਬਹੁਤ ਸਰਗਰਮ ਹੋ ਗਏ ਫੇਰ, ਇਹ ਟਵੀਟ ਕਰੀ ਜਾਂਦੇ, ਐਕਸ ਤੇ ਪੋਸਟਾਂ ਪਾ ਰਿਹਾ, ਕਹਿੰਦੇ ਨਵੀਂ ਪਿਰਤ ਪਾਤੀ ਸਰਕਾਰ ਨੇ, ਡੀਜੀਪੀ ਸੰਬੋਧਨ ਕਰ ਰਿਹਾ, ਮੁੱਖ ਸਕੱਤਰ ਸੰਬੋਧਨ ਕਰ ਰਿਹਾ। ਇਹ ਪਿਰਤ ਕਿੱਧਰ ਲੈ ਕੇ ਜਾਏਗੀ?
ਚਲੋ ਛੱਡੋ, ਆਪਾਂ ਕਿੰਨੀ ਮੈਂ ਤੁਹਾਨੂੰ ਉਦੋਂ ਹੀ ਕਿਹਾ ਕਿੰਨੀ ਵਧੀਆ ਆਪਾਂ ਗੱਲ ਕਰ ਰਹੇ ਹਾਂ। ਕਿਉਂ ਆਪਾਂ ਇਹੋ ਜਿਹੇ ਬੰਦਿਆਂ ਦਾ ਨਾਂ ਲੈ ਕੇ ਪੰਜਾਬ ਦਾ ਐਵੇਂ ਟਾਈਮ ਖਰਾਬ ਕਰਦੇ ਹਾਂ? ਆਪਾਂ ਆਪਾਂ ਕੰਮ ਕਰਦੇ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਬਣਾਉਣਾ, ਨਸ਼ਿਆਂ ਨੂੰ ਖਤਮ ਕਰਨਾ। ਇਹ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ, ਇਹਨਾਂ ਕਹੀ ਜਾਣਾ ਸਰ। ਇਹ ਸਤਾਈ ਚ ਆਉਣ, ਆਪੇ ਪਤਾ ਲੱਗ ਜਾਣਾ, ਲੋਕਾਂ ਨੇ ਫੈਸਲਾ ਕਰ ਦੇਣਾ ਵੀ ਕਿਉਂ ਕਿੱਥੇ ਖੜੇ ਆ ਲੋਕ, ਇਹਨਾਂ ਦੇ ਇਹਨਾਂ ਦੀਆਂ ਕਾਰਵਾਈਆਂ ਕਿੱਥੇ ਖੜੀਆਂ, ਸਾਡੀਆਂ ਕਾਰਵਾਈਆਂ ਕਿੱਥੇ ਖੜੀਆਂ।
ਧਾਲੀਵਾਲ ਸਾਹਿਬ, ਆਖਰੀ ਸਵਾਲ ਹੈ। ਤੁਸੀਂ ਵਿਲੇਜ ਡਿਫੈਂਸ ਕਮੇਟੀ ਦਾ ਜ਼ਿਕਰ ਕੀਤਾ ਹੈ। ਤੁਹਾਡੇ ਥਾਣਾ ਲੋਪੋਕੇ ਦੇ ਵਿੱਚ ਰੇਸ਼ਮ ਸਿੰਘ ਪੁੱਤਰ ਗੁਰਨਾਮ ਸਿੰਘ, ਜਿਹੜਾ ਚੱਕ ਮਿਸ਼ਰੀ ਖਾਨ ਦਾ ਹੈ, ਇਹ ਵਿਲੇਜ ਡਿਫੈਂਸ ਕਮੇਟੀ ਦਾ ਮੈਂਬਰ ਹੈ ਤੇ ਅੱਠ ਸੌ ਬੋਤਲਾਂ ਇਹਦੇ ਕੋਲੋਂ ਸ਼ਰਾਬ ਦੀਆਂ ਮਿਲੀਆਂ ਨੇ ਰਾਤ ਹੀ। ਕਿਵੇਂ ਦੇਖ ਰਹੇ ਹੋ ਤੁਹਾਡੇ ਕਈ, ਜਿਵੇਂ ਤੁਸੀਂ ਵਿਲੇਜ ਡਿਫੈਂਸ ਕਮੇਟੀ ਦਾ ਜ਼ਿਕਰ ਅੱਜ ਰਾਤ ਕੱਲ ਰਾਤ ਕੱਲ ਰਾਤ ਇਹ ਤੇ ਕਾਰਵਾਈ ਹੋਏਗੀ ਜਾਂ ਹੋਰ ਹੈ ਅਜੇ ਵੀ ਇਹਦੇ ਤੋਂ?
ਅੱਜ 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 ਨਾ ਨਾ ਕੋਈ ਨਹੀਂ, ਜੇ ਦੇਖੋ ਬਿਲਕੁਲ, ਜੇ ਜਿਹੜਾ ਵੀ ਬੰਦਾ ਦੇਖੋ ਜਿਹੜਾ ਵੀ ਬੰਦਾ ਕੋਈ ਨਸ਼ੇ ਦਾ ਕੰਮ ਕਰਦਾ, ਚਾਹੇ ਸਾਡਾ ਚਾਹੇ ਕੋਈ ਬਗਾਨਾ, ਉਸ ਬੰਦੇ ਦੇ ਨਾਲ ਕੋਈ ਸਮਝੌਤਾ ਨਹੀਂ, ਉਸ ਬੰਦੇ ਦੇ ਨਾਲ ਦੂਸਰਿਆਂ ਦੇ ਵਾਂਗੂ ਹੀ ਕਾਰਵਾਈ ਹੋਊ।
ਹੂੰ ਠੀਕ ਹੈ,
ਪਰ ਮੈਨੂੰ ਇਹ ਕੇਸ ਦਾ ਪਤਾ ਨਹੀਂ, ਮੈਂ ਇੱਥੋਂ ਨਿਕਲ ਕੇ ਹੁਣੇ ਪੁੱਛਦਾ ਐਸਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਪੁੱਛਦਾ।
ਠੀਕ ਹੈ। ਲੋਪੋਕੇ ਐਸਐਚਓ, ਹਾਂਜੀ ਹਾਂਜੀ,
ਪਰ ਜੇ ਕੋਈ ਬੰਦਾ ਕਿਸੇ ਵੀ ਤਰ੍ਹਾਂ ਦਾ ਨਸ਼ਾ, ਸ਼ਰਾਬ ਹੈ, ਫੀਮ ਹੈ, ਸਮੈਕ ਹੈ, ਕੁਛ ਵੀ ਹੈ, ਗਾਂਜਾ ਹੈ, ਜਿਹੜਾ ਕੋਈ ਬੰਦਾ ਨਸ਼ੇ ਦਾ ਕੰਮ ਕਰਦਾ ਜਾਂ ਜਿਸ ਕੋਲ ਨਸ਼ਾ ਫੜਿਆ ਜਾਂਦਾ, ਉਹਦੇ ਖਿਲਾਫ ਕਾਰਵਾਈ ਹੋਊ, ਇੱਕੋ ਜਿਹੀ ਹੋਊ ਜਿੱਦਾਂ ਸਾਰੇ ਪੰਜਾਬ 'ਚ ਹੋ ਰਹੀ।
Thank you.
ਆਓ ਆਓ।